ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਛੀਨੀਵਾਲ ਜੀ, ਛੋਟਾ ਛੀਨੀਵਾਲ ਵੀਰੇ, ਛੀਨੀਵਾਲ ਕਲਾਂ ਤੇ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ।
ਕਲਾਂ ਜੀ, ਕਲਾਂ ਵੱਡਾ।
ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾਓ ਜੀ ਵੀਰੇ। ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ, ਦੋ ਸੂਏ ਸਵਾਏ ਤੇ ਇੱਕ ਗੱਭਣ, ਦੋ ਝੋਟੀਆਂ ਤੇ ਇੱਕ ਬੈਠ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ,
ਚੁਰਾਨਵੇਂ ਇੱਕ ਸੌ ਇਕਹੱਤਰ ਅਠਾਈ ਤਿੰਨ ਸੌ ਅਠਾਰਾਂ ਜੀ।
ਦੁਬਾਰਾ ਫੇਰ ਬੋਲੋ।
ਚੁਰਾਨਵੇਂ ਇੱਕ ਸੌ ਇਕਹੱਤਰ ਅਠਾਈ ਤਿੰਨ ਸੌ ਅਠਾਰਾਂ ਜੀ।
ਅਠਾਈ ਤਿੰਨ ਸੌ ਅਠਾਰਾਂ।
ਹਾਂਜੀ।
ਪਿੰਡ ਜੀ, ਜ਼ਿਲ੍ਹਾ ਤੇ ਤਹਿਸੀਲ ਮਹਿਲ ਕਲਾਂ ਕਿੰਨੇ ਕਿਲੋਮੀਟਰ ਹੈ ਇੱਥੋਂ
ਪਿੰਡ ਛੀਨੀਵਾਲ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਮਹਿਲ ਕਲਾਂ ਜੀ। ਮਹਿਲ ਕਲਾਂ ਜੀ ਛੇ ਕਿਲੋਮੀਟਰ ਆ।
ਤੇ ਬਰਨਾਲਾ?
ਬਰਨਾਲਾ ਦਾ ਹੋਊਗਾ ਜੀ ਤੀਹ ਜੀ।
ਤੇ ਇੱਕ ਗੱਲ ਆਪਾਂ ਹੋਰ ਕਰ ਲਈਏ ਗੱਲ, ਆਪਾਂ ਵਪਾਰ ਦਾ ਹੀ ਕੰਮ ਕਰਦੇ ਹਾਂ ਜੀ, ਵਪਾਰ ਦਾ।
ਹਾਂਜੀ ਹਾਂਜੀ।
ਤੇ ਵੀਰੇ ਅੱਜ ਆਪਾਂ ਤਿੰਨ ਨਗ ਦਿਖਾਉਣੇ ਆ, ਠੀਕ ਆ।
ਤਿੰਨ ਨਗ ਦਿਖਾਉਣੇ ਜੀ।
ਤੇ ਦੋ ਸੂਏ ਸਵਾਏ ਹੈਗੇ, ਇੱਕ ਬੈੜ ਆ ਸਾਹੀਵਾਲ ਤੇ ਇੱਕ ਮੱਝ ਤੇ ਇੱਕ ਗੱਭਣ ਮੱਝ, ਹਨਾ।
ਹਾਂਜੀ ਹਾਂਜੀ।
ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਜੀ, ਕੀ ਡਿਟੇਲ ਹੈ ਇਹਦੀ, ਕਦੋਂ ਸੂਈ ਹੈ ਇਹ?
ਇੱਕ ਗੱਬਣ ਮੱਝ। ਸੂਈ ਦਾ ਹੋ ਗਏ ਹੋਣਗੇ ਜੀ ਪੱਚੀ ਦਿਨ ਜੀ ਇਹਨੂੰ।
ਪੱਚੀ ਦਿਨ। ਦੁੱਧ ਕਿੰਨਾ ਰੈਡੀ ਹੈ ਜਮਾ?
ਦੁੱਧ ਇਹ ਥੱਲੇ ਸੋਲਾਂ ਲੀਟਰ ਹੈ ਜੀ, ਆਪਾਂ ਪੰਦਰਾਂ ਲੀਟਰ ਕਹਿ ਕੇ ਦੇ ਦਿਆਂਗੇ।
ਮਿਣ ਦਿਆਂਗੇ ਜਮਾ?
ਹਾਂ, ਪੰਦਰਾਂ ਲੀਟਰ ਮਿਣ ਦਿਆਂਗੇ ਜੀ, ਚਾਹੇ ਕੋਈ ਚਾਰ ਡੰਗ ਮਿਣ ਦੇ।
ਓਕੇ ਜੀ। ਤੇ ਧਾਰ ਧੂਰ ਦੀ ਇੱਕ ਨੰਬਰ ਆ, ਧਾਰਾਂ ਧੂਰਾਂ ਕਰਾ ਦਿਆਂਗੇ ਚੈੱਕ।
ਇੱਕ ਨੰਬਰ ਜੀ। ਹਾਂਜੀ ਹਾਂਜੀ।
ਖੋਲੋ ਇਹਦਾ ਤੋਰਾ ਤਾਰਾ ਕਰਾਈਏ ਚੈੱਕ, ਲਿਆਓ ਬਾਹਰ ਨੂੰ। ਤੇ ਮਗਰ ਕੀ ਆ ਗਿਆ ਜੀ?
ਕੱਟਾ ਜੀ।
ਮਗਰ ਕੱਟਾ ਆ ਗਿਆ। ਤੇ ਬਾਕੀ ਦਾ ਸਾਫ ਸੁਥਰੀ ਝੋਟੀ ਹੈ ਜੀ, ਵਧੀਆ ਸਾਈਜ਼ ਦੀ, ਬਰੀਕ ਸਿੰਗ ਦੀ, ਬਰੀਕ ਕੁੰਬਲੇ ਦੀ, ਜਾਤ ਵਾਲੀ ਝੋਟੀ। ਓਕੇ ਜੀ। ਆਪਣੇ ਕੋਲੇ ਐ ਸੂਈ ਸਵਾਈ ਆਈ ਹੈ ਕਿ ਸੂਈ ਆਪਣੇ ਕੋਲੇ ਜੀ?
ਸੂਈ ਸਵਾਈ ਹੈ ਜੀ।
ਓਕੇ ਜੀ। ਆਹ ਦੇਖੋ ਜੀ, ਥਣ ਲੇਵਾ ਕਰੋ ਨੇੜ ਤੋਂ ਚੈੱਕ, ਕੁਆਲਿਟੀ ਝੋਟੀ ਦੀ ਇੱਕ ਨੰਬਰ। ਤੇ ਲੇਵਾ ਲੂਆ ਪੂਰਾ ਫਿਟਿੰਗ ਵਾਲਾ, ਕੱਲਾ ਕੱਲਾ ਥਣ। ਤੇ ਚਵਾਈ ਵੀ ਬਾਈ ਜਿਹੋ ਜਿਹੇ ਥਣ ਲੱਗੇ ਉਹੋ ਜਿਹੀ ਹੋਈ ਆ ਫਿਰ।
ਉਹੀ ਜੀ, ਉਹੀ ਜੀ ਬਾਈ।
ਓਕੇ ਜੀ। ਹੂੰ, ਆਹ ਦੇਖੋ ਜੀ।
ਥੱਲੇ ਬੰਦਾ ਖੁਸ਼ ਹੋ ਕੇ ਉੱਠੂ।
ਓਕੇ ਜੀ। ਤੇ ਬਾਕੀ ਦਾ ਦੁੱਧ ਵੀ ਕਹਿਣ ਦੀ ਗੱਲ ਨਹੀਂ ਹੈਗੀ, ਹੈ ਹੈਗਾ ਇੰਨਾ।
ਹਾਂਜੀ ਹਾਂਜੀ।
ਓਕੇ ਜੀ। ਆਹ ਦੇਖੋ, ਨੇੜ ਤੋਂ ਕਰੋ ਥਣ ਲੇਵਾ ਚੈੱਕ ਤੇ ਧਾਰਾਂ ਤੁਹਾਨੂੰ ਕਰਾ ਦਿਆਂ ਚੈੱਕ। ਬਾਈ ਦਾ ਟਾਈਮ ਕਹਿਣਾਗਾ ਵੀ ਦੋਨੇ ਟਾਈਮ ਤੁਸੀਂ ਆ ਕੇ ਆਪਦੀ ਚੋ ਕੇ ਲਿਜਾ ਸਕਦੇ ਹੋ। ਸਾਢੇ ਸੱਤ ਲੀਟਰ ਡੰਗ ਦਾ ਦੁੱਧ ਕੱਢ ਕੇ ਲਿਜਾ ਸਕਦੇ ਹੋ। ਚੰਗੀ ਝੋਟੀ। ਛੱਡੋ ਜੀ ਬੱਚਾ, ਫਿਰ ਮਾਰ ਦਈਏ ਧਾਰਾਂ। ਆਹ ਦੇਖੋ ਜੀ।
ਥੱਲੇ ਹੀ ਮਾਰ ਦਈਏ ਜੀ।
ਹਾਂ, ਥੱਲੇ ਹੀ ਮਾਰ ਦਿਓ, ਕੋਈ ਗੱਲ ਨਹੀਂ ਜੀ। ਆਹ ਦੇਖੋ, ਆਹ ਦੇਖੋ, ਥਣ ਲੇਵਾ ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ ਆ। ਬੱਚਾ ਚਾਹੁੰਦਾ ਤੁਸੀਂ ਵੀਰੋ ਦੇਖ ਸਕਦੇ ਜੀ, ਬੱਚਾ ਆਪਾਂ ਬੰਨ ਰਹੇ ਹਾਂ, ਠੀਕ ਹੈ ਜੀ। ਆ ਗਈ ਵੀਰੇ ਝੋਟੀ?
ਆਈ ਮੜੇ ਜੀ ਉਹ ਪਾਸੇ
ਹੂੰ, ਆਹ ਦੇਖੋ ਜੀ, ਥਣ ਦੇਖੋ, ਇੱਕ ਨੰਬਰ ਕੱਢਦੀ ਆਉਂਦੀ ਹੈ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਦੇਣੇ ਚੈੱਕ। ਬਾਕੀ ਤਸੱਲੀ ਤੁਹਾਡਾ ਵੀ ਕਰਨ ਦਾ ਫਰਜ਼ ਆ, ਤੁਸੀਂ ਪੈਸੇ ਲਾਉਣੇ ਆ ਜੀ, ਕਰੋ ਚੈੱਕ।
ਲੈ।
ਤੇ ਪਸਮਾ ਕੇ ਵੀ ਥਣ ਕੋਈ ਨੇੜੇ ਨਹੀਂ ਕੀਤਾ ਹਨਾ ਬਾਈ?
ਹੈ ਬਈ। ਨਾ ਨਾ ਜੀ, ਦੇਖ ਲਓ ਲੈ।
ਆਹ ਦੇਖੋ, ਕੁਆਲਿਟੀ ਕਰੋ ਚੈੱਕ, ਨੇੜੇ ਤੋਂ ਕੋਸ਼ਿਸ਼ ਕਰਾਂ, ਡਰਦੀ ਡਰਦੀ ਭੋਰਾ ਨਹੀਂ ਹਨਾ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਨਹੀਂ ਨਹੀਂ ਬਈ।
ਓਕੇ ਜੀ, ਮਾਰੋ ਧਾਰਾਂ ਫਿਰ, ਪੈ ਗਈ ਧਾਰਾਂ ਚੈੱਕ। ਆਹ ਦੇਖੋ, ਹੂੰ, ਕਿਆ ਬਾਤ ਆ ਧਾਰ ਤਾਂ ਹਨਾ।
ਆ ਲੈ ਦੇਖ ਲਓ ਜੀ।
ਤੇ ਗਾੜੀ 'ਚ ਕਿੰਨਾ ਕੁ ਦੁੱਧ ਆ ਇਹਦੇ?
ਗਾੜੀ 'ਚ ਬਾਈ ਢਾਈ ਕਿਲੋ ਦੁੱਧ ਹੋਊ।
ਤਾਂ ਹੀ ਫਿਰ ਪੂਰਾ ਕਰਨਾ ਇਹਨੇ ਦੁੱਧ ਹਨਾ।
ਹੂੰ।
ਆ ਦੇਖੋ ਮਗਰਲਾਂ ਚੋਂ ਮਾਰ ਦਿਓ। ਹੂੰ, ਨਹੀਂ ਤੁਹਾਨੂੰ ਚਵਾਈ ਵੀ ਕਰਕੇ ਦਿਖਾਉਂਦੇ ਕਿਉਂਕਿ ਵੀਡੀਓ ਲੰਮੀ ਹੋ ਜਾਣੀ, ਪਸ਼ੂ ਤਿੰਨ ਆ ਗਏ। ਤੇ ਭੂਰਾ ਵੀ ਭੂਰ ਸ਼ਹਿਰ ਲਾਣੀ ਹਨਾ, ਥੱਲੇ ਦਾ ਸੌ ਨੰਬਰ ਆ ਹਨਾ ਬਾਈ।
ਨਾ, ਸੌ ਦੀ ਸੌ ਆ ਬਾਈ।
ਹੂੰ, ਤੇ ਦੋ ਦੋ ਧਾਰਾਂ ਮਾਰੀਆਂ, ਮੈਨੂੰ ਲੱਗਦਾ ਅੱਧਾ ਪੌਣਾ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ ਹਨਾ।
ਹੂੰ ਹੂੰ।
ਚਲੋ ਉੱਠ ਖੜੋ ਬਸ, ਬਾਅਦ ਚ ਚੋ ਲਿਓ। ਆਹ ਦੇਖੋ ਜੀ, ਮਾੜੀ ਜਿਹੀ ਇੱਧਰ ਨੂੰ ਹੱਕ ਦੇ ਉਹਨੂੰ। ਆਹ ਦੇਖੋ ਲੈ, ਆਪਾਂ ਚਾਰ ਚਾਰ ਧਾਰਾਂ ਹੀ ਮਾਰੀਆਂ, ਕਰੋ ਚੈੱਕ। ਮਾੜੀ ਇੱਧਰ ਨੂੰ ਕਰਦੇ, ਪਸਮਾ ਨਾਲ ਪਤਾ ਲੱਗ ਜਾਂਦਾ ਬੰਦੇ ਨੂੰ ਦੂਰੋਂ ਨੇੜੇ ਆਉਣ ਵਾਲੇ ਨੂੰ। ਇਹ ਆਹ ਦੇਖੋ ਜੀ, ਝੋਟੀ ਦਾ ਪਸਮਾ ਕਰਿਆ ਵਾ, ਠੀਕ ਆ ਜੀ। ਤੇ ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹਦੀ ਜੀ ਇੱਕ ਬਿਆਲੀ ਹੈ।
ਮਾਨਤਾਨ ਤਾਂ ਹੋ ਜੂ ਨਾ?
ਮਾੜਾ ਮੋਟਾ ਹੋ ਜੀ।
ਓਕੇ, ਇੱਕ ਬਿਆਲੀ 'ਚ ਤੁਹਾਡਾ ਮਾਨਤਾਨ ਹੋ ਜਾਣਾ। ਪੰਦਰਾਂ ਲੀਟਰ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ, ਬਾਈ ਦਾ ਕਹਿਣਾ ਸੋਲਾਂ, ਮਗਰ ਕੱਟਾ ਹਨਾ।
ਹਾਂਜੀ, ਦੂਜਾ ਸੂਆ।
ਦੂਜਾ ਸੂਆ ਵੀਰੇ ਇਹ। ਤੇ ਹੁਣ ਆਪਾਂ ਸਾਹੀਵਾਲ ਗਾਂ ਦੀ ਗੱਲ ਕਰ ਲਈਏ ਜੀ, ਮਗਰ ਵੱਛਾ ਗਿਆ ਇਹਦੇ ਆਹ।
ਹਾਂਜੀ, ਗਾਂ ਮਗਰ ਬੱਚਾ।
ਤੇ ਕਿੰਨਾ ਦੁੱਧ ਆ ਇਹਦਾ? ਉੱਥੇ ਹੀ ਚੱਲ ਵੜੋ।
ਦੁੱਧ ਤਾਂ ਬਾਈ ਇਹ ਥੱਲੇ ਚੌਦਾਂ ਲੀਟਰ ਆ, ਆਪਾਂ ਤੇਰਾਂ ਲੀਟਰ ਕਹਿ ਕੇ ਦੇ ਦੇ।
ਤੇ ਹੋਊ ਵੀ ਮੱਝਾਂ ਵਰਗਾ ਹਨਾ ਬਾਈ।
ਹਾਂ ਹਾਂ, ਮੱਝਾਂ ਆ ਗਿਆ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਤਾਂ ਹੋ ਗਈ ਵੀਹ ਤੇ ਪੱਚੀ ਦਿਨ।
ਮੇਰੇ ਹਿਸਾਬ ਨਾਲ ਜੇ ਬੰਦਾ ਵੱਧ ਕੇਅਰ ਕਰੂ ਹੁਣ ਵੀ ਪੰਦਰਾਂ ਕਰ ਜੂ।
ਹਾਂਜੀ, ਕਰ ਜੂ ਕਰ ਜੂ ਆਪਣੀ ਤਾਂ।
ਖੋਲ ਲਿਓ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਸੀਲ ਸਾਊ ਆ ਬਾਈ ਮਿਲਣ ਨੂੰ?
ਹਾਂ ਹਾਂਜੀ, ਮੱਝਾਂ ਨੂੰ ਲੱਤ ਨਹੀਂ ਜਾਂਦੀ।
ਲਿਆਓ ਬਾਹਰ ਨੂੰ। ਓਕੇ ਜੀ ਓਕੇ। ਤੇ ਦੁੱਧ ਵੀ ਇਹਦਾ ਫੈਟ ਵਾਲਾ ਹਨਾ, ਛੇ ਜ਼ੀਰੋ ਵਾਲਾ।
ਹਾਂਜੀ ਹਾਂਜੀ, ਛੇ ਜ਼ੀਰੋ ਵਾਲਾ ਜੀ।
ਤੇ ਹੁਣ ਆਪਾਂ ਤੇਰਾਂ ਕਿਲੋ ਮਿਣ ਦਿਆਂਗੇ।
ਤੇਰਾਂ ਕਿਲੋ ਮਿਲ ਜਾਣਗੇ।
ਓਕੇ ਜੀ, ਮਗਰ ਆ ਗਿਆ ਬੱਚਾ ਹੈ।
ਹਾਂਜੀ,
ਹੁਣ ਬੱਚਾ ਛੱਡ ਕੇ ਮਿਲਦੀ ਹੈ ਕਿਉਂ ਮਿਲਦੀ ਹੈ ਜੀ?
ਬੱਚੇ ਦੇ ਮਿਲਦੀ ਹੈ।
ਬੱਚੇ ਤੇ ਮਿਲਦੀ, ਪਿਓਰ ਸਾਹੀਵਾਲ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਘਾਟ ਹੋਵੇ। ਆ ਦੇਖੋ ਜੀ, ਹੂੰ, ਮੋੜ ਲਿਓ ਜੀ। ਓਕੇ, ਤੇ ਸਾਈਜ਼ ਵੀ ਵਧੀਆ ਹਨਾ, ਤੇ ਲੇਵਾ ਵੀ ਚੰਗਾ ਤਿਆਰ ਕੀਤਾ, ਚਵਾਈ ਚ ਵੀ ਨਰਮਾ ਬਾਈ।
ਹਾਂਜੀ ਹਾਂਜੀ। ਚਵਾਈ ਇੱਕ ਨੰਬਰ ਜੀ, ਮੱਝਾਂ ਵਰਗੀ ਹੈ।
ਠੀਕ ਆ, ਮਗਰ ਬੱਚਾ ਹਨਾ। ਓਕੇ ਓਕੇ। ਬਾਕੀ ਤਾਂ ਜਿਹਨੂੰ ਇਹਦੇ ਬਾਰੇ ਪਤਾ ਉਹੀ ਵੀਰ ਇਹਨੂੰ ਲਊਗਾ ਹਨਾ, ਕਿਉਂਕਿ ਇਹ ਚੀਜ਼ ਘਰੇ ਦੁੱਧ ਪੀਣ ਵਾਲੀ ਹੁੰਦੀ ਹੈਗੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਤੇ ਬਾਡੀ ਬਣਤਰ ਵੀ ਵਧੀਆ, ਥਣ ਪੂਰੇ ਵਧੀਆ, ਤੇ ਬਾਈ ਦਾ ਕਹਿਣਾ ਚਵਾਈ ਪੂਰੀ ਵਧੀਆ। ਆਹ ਦੇਖੋ ਜੀ, ਤੇ ਮਗਰ ਆ ਬੱਚਾ। ਕੀ ਡਿਮਾਂਡ ਹੈ ਇਹਦੀ ਜੀ?
ਇਹਦਾ ਬਵੰਜਾ ਹਜ਼ਾਰ ਆ ਜੀ, ਮਾੜਾ ਮੋਟਾ ਕਰ ਦਿਆਂ।
ਮਾਨਦਾਨ ਹੋ ਜੂ? ਹੁਣ ਆਪਾਂ ਝੋਟੀ ਗੱਲ ਕਰ ਲਈਏ ਗੱਭਣ ਦੀ, ਇਹ ਕਦੋਂ ਸੂਈਗੀ ਬਈ?
ਹੋਰ ਇਹ ਵੀ ਲਊ ਦੋ ਦੋ ਦਿਨ ਦਾ।
ਦੋ ਤੋਂ ਚਾਰ, ਚੀਪੇ ਚੂਪੇ ਦੀ ਓਕੇ ਆ।
ਹਾਂਜੀ ਹਾਂਜੀ, ਇੱਕ ਨੰਬਰ।
ਤੇ ਦੋ ਤੋਂ ਚਾਰ ਦਿਨ, ਹੋਰ ਕੋਈ ਭਾਰ ਪਿੱਛਾ ਤਾਂ ਨਹੀਂ?
ਨਾ ਨਾ ਜੀ, ਆਪਣੀ ਗਾਰੰਟੀ ਹੈ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਦੁੱਧ ਕੱਢਿਆ ਵਾ ਪਹਿਲੇ ਸੂਏ ਦਾ
ਪਹਿਲੇ ਸੂਏ ਜੀ ਮਾਲਕ ਦਾ ਦੱਸ ਦੇ ਬਾਰਾਂ ਲੀਟਰ, ਇੱਕ ਹੀ ਤੇਰਾਂ ਤੇਰਾਂ ਦੇਣੇ ਚਾਹੀਦੇ ਜੀ।
ਐਤਕੀ? ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਦਈਏ ਚੈੱਕ।
ਹੂੰ ਕੋਈ।
ਹੂੰ, ਚੰਗੀ ਆ ਝੋਟੀ, ਸਿੰਗ ਸੁੰਗ ਦੀ ਇੱਕ ਨੰਬਰ ਆ। ਤੇ ਬਾਕੀ ਤਾਂ ਤੁਹਾਨੂੰ ਪਤਾ ਵੀ ਆਹ ਰੁੱਤ ਆ ਜਿਹੜੀ ਥੋੜੀ ਸ਼ਾਰਟ 'ਚ ਚੱਲਦੀ ਆ, ਪਸ਼ੂ ਹੈ ਥੋੜ੍ਹੇ ਤੇਜ਼ ਹੀ ਆ, ਉਸ ਹਿਸਾਬ ਨਾਲ ਤੁਸੀਂ ਬਾਈਆਂ ਨੂੰ ਫੋਨ ਲਾ ਲਿਆ ਕਰੋ ਤੇ ਉਸ ਹਿਸਾਬ ਨਾਲ ਜੱਜ ਕਰ ਲਿਆ ਕਰੋ। ਹੁਣ ਸਸਤੀ ਮੱਝ ਨਹੀਂ ਮਿਲਦੀ ਜੀ। ਆਹ ਦੇਖੋ, ਸਿੰਗ ਸੱਲਾ ਕਰੋ ਚੈੱਕ। ਹੂੰ, ਲੇਵਾ ਤਾਂ ਹਜੇ ਬਹੁਤ ਤਿਆਰ ਕਰ ਜੂ ਵੀਰੇ ਹੋਰ ਹਨਾ।
ਹਾਂਜੀ ਹਾਂਜੀ
ਹੂੰ, ਆਹ ਲਿਓ ਜੀ, ਮੋੜ ਲਿਓ ਲਿਓ। ਹੂੰ, ਕੁਆਲਿਟੀ ਪੂਰੀ ਵਧੀਆ, ਜੇ ਹੁਣ ਵੀ ਕਰਮ ਵਾਲੀ ਸੂਣ ਲੱਗ ਜੇ ਚੰਗਾ ਹੀ ਲੇਵਾ ਕਰ ਜੂ ਹਨਾ। ਸਿੰਗ ਸੁੰਗ ਇੱਕ ਨੰਬਰ, ਤੇ ਚਵਾਈ ਪੂਰੀ ਮੋਟੀ ਹੈ ਜੀ ਇਹਦੀ ਵੀ।
ਹਾਂਜੀ। ਚਵਾਈ ਇੱਕ ਨੰਬਰ।
ਠੀਕ ਆ ਵੀਰੇ, ਦਿਨ ਪੰਜ ਕੁ ਤਾਂ ਲੈ ਜੂਗੀ ਜੀ?
ਲੈ ਜੂ ਜੀ, ਲੈ ਜੂ।
ਓਕੇ, ਪੰਜ ਕੁ ਦਿਨ ਬਾਕੀ, ਕੁਆਲਿਟੀ ਪੂਰੀ ਵਧੀਆ। ਹੂੰ ਤੇ ਵੀਰੇ ਇਹਦੇ ਕਿੰਨੇ ਪੈਸੇ ਆ ਫਿਰ?
ਇਹਦਾ ਜੀ ਇੱਕ ਦਸ।
ਇੱਕ ਦਾ ਮਾਨਤਾਨ ਹੋ ਜਾਊਗਾ?
ਹਾਂਜੀ।
ਨੰਬਰ ਫੇਰ ਬੋਲ ਦਿਓ ਇੱਥੇ ਆ ਕੇ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ।
ਹੂੰ।
ਅਠਾਈ ਤਿੰਨ ਸੌ ਅਠਾਰਾਂ।
ਪਿੰਡ?
ਪਿੰਡ ਵੱਡਾ ਸੀਨੀਅਰ।
ਵੱਡਾ ਸੀਨੀਵਾਲ, ਨੇੜੇ ਤੇੜੇ ਆਪਣੇ ਮਹਿਲ ਕਲਾਂ ਹੀ ਆ ਗਈ ਮੇਨ ਹਨ, ਤੇ ਬਰਨਾਲਾ ਵੀ ਨੇੜੇ।
ਹਾਂਜੀ ਹਾਂਜੀ, ਚੱਲ ਚੱਲ ਚੱਲਣ ਵਾਲਾ ਜੀ।
ਠੀਕ ਆ। ਤੇ ਸੂ ਗੱਬਣ ਝੋਟੀ ਇੱਕ ਲੱਖ ਦਸ ਹਜ਼ਾਰ ਰੁਪਿਆ, ਬਾਰਾਂ ਤੋਂ ਤੇਰਾਂ ਲੀਟਰ ਦੁੱਧ ਸਾਹੀਵਾਲ, ਤੇਰਾਂ ਲੀਟਰ ਦੁੱਧ ਤੇ ਬਵੰਜਾ ਹਜ਼ਾਰ ਰੁਪਿਆ ਹਨਾ।
ਹਾਂਜੀ। ਤੇਰਾਂ ਲੀਟਰ। ਹਾਂਜੀ।
ਤੇ ਇੱਧਰ ਤੁਹਾਨੂੰ ਚੰਗਾ ਨਗੀਨਾ ਦਿਖਾਤਾਗਾ, ਇੱਕ ਲੱਖ ਬਿਆਲੀ ਹਜ਼ਾਰ ਰੁਪਿਆ, ਮਾਨਤਾਨ ਤੁਹਾਡਾ ਹੋ ਜਾਣਾਗਾ। ਤੇ ਕੁਆਲਿਟੀ ਦੇਖਿਆ ਹੀ ਬਣਦੀ ਆ। ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।